ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਬਾਈ ਸ਼ਰਮੇ ਕੋਲੇ ਆਏ ਆ ਤੇ ਬਾਈ ਕੋਲੇ ਬਾਹਰਲੇ ਦੇਸ਼ ਦੇ ਵਿੱਚ ਟਰੈਕਟਰ ਖੜੇ ਨਾ, ਤੇ ਬਾਈ ਨੂੰ ਪੁੱਛਦੇ ਆ, ਇੱਕ 911, ਇੱਕ ਫੋਰਡ ਆ, ਇੱਕ ਟਰਾਲਾ 16 ਫੁੱਟਾ। ਤੇ ਬਾਈ ਤੋਂ ਲੈਣੇ ਆ ਜਾਣਕਾਰੀ ਵੀ ਕਿਵੇਂ ਕੁਛ ਆ, ਉਹ ਕਿਹੜੀ ਕੰਟਰੀ 'ਚ ਖੜੇ ਆ, ਤੇ ਸਾਰੀ ਗੱਲਬਾਤ ਆਪਾਂ ਸ਼ਰਮੇ ਨਾਲ ਕਰਦੇ ਆ। ਹੋਰ ਸ਼ਰਮਾ ਜੀ?
ਸਤਿ ਸ਼੍ਰੀ ਅਕਾਲ ਬਾਈ। ਹੋਰ ਭੁੱਲਰ ਸਾਹਿਬ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਜਮਾਂ ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਇਦਾਂ ਹੀ ਤੁਹਾਨੂੰ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਹਾਂਗੇ। ਜਿਹੜੀ ਭੁੱਲਰ ਸਾਹਿਬ ਅੱਜ ਦੀ ਵੀਡੀਓ ਆ, ਇਹ ਸਪੈਸ਼ਲ NRI ਵੀਰਾਂ ਵਾਸਤੇ ਆ।
ਹਾਂ ਹਾਂ ਹਾਂ, ਸਹੀ ਗੱਲ ਹੈ।
ਠੀਕ ਹੈ, ਆਪਣੇ ਦੋਸਤ ਦੇ ਟਰੈਕਟਰ ਖੜੇ ਆ ਜੀ ਟੋਰਾਂਟੋ ਦੇ ਵਿੱਚ।
ਟੋਰਾਂਟੋ 'ਚ, ਠੀਕ ਹੈ ਜੀ।
ਇੱਕ 3600 ਫੋਰਡ ਆ ਬਾਈ।
ਹਾਂਜੀ।
ਫੁੱਲ ਮੋਡੀਫਾਈ।
ਅੱਛਾ ਜੀ।
ਇੱਕ ਬਾਈ ਜੀ 911।
911।
ਉਹ ਵੀ ਫੁੱਲ ਮੋਡੀਫਾਈ ਆ ਬਾਈ।
ਅੱਛਾ ਜੀ।
ਇੱਕ ਬਾਈ ਜੀ 16 ਫੁੱਟਾ ਟਰਾਲਾ।
ਟਰਾਲਾ।
ਉਹ ਸਾਰਾ ਟਾਟਾ ਚਾਦਰ ਦਾ।
ਅੱਛਾ ਜੀ।
ਸਾਰਾ ਟਾਟਾ ਦਾ ਮਾਲ ਲੱਗਿਆ ਹੋਇਆ।
ਠੀਕ ਹੈ ਜੀ।
ਤੇ ਉਹ ਤਿੰਨੇ ਫੋਰ ਸੇਲ ਆ ਬਾਈ।
ਹਾਂਜੀ।
ਤੇ ਇੱਥੇ ਤਾਂ ਤੁਸੀਂ ਕਹਿੰਦੇ ਹੋਵੋਗੇ ਕਿ ਯਾਰ ਸ਼ਰਮਾ ਰੇਟ ਵੱਧ ਲਿਖ ਲੈਂਦੇ ਆ, ਤਾਂ ਕਹਿ ਦਿੰਦੇ ਆ। ਹੁਣ ਟੋਰਾਂਟੋ 'ਚ ਖੜੇ ਆ ਬਾਈ, ਉਹਨਾਂ ਦਾ ਰੇਟ ਆਪਾਂ ਨੂੰ ਕੀ ਪਤਾ ਹਨਾ।
ਸਹੀ ਗੱਲ ਹੈ।
ਨਾ ਤਾਂ ਪ੍ਰੋਪਰ ਆਪਾਂ ਨੂੰ ਪਤਾ ਬਾਈ ਕਿੰਨਾ ਉਹਦਾ ਖਰਚਾ ਲੱਗਦਾ ਜਾਣ ਦਾ, ਸ਼ਿਪ ਦਾ।
ਹਾਂ।
ਕਿੰਨੇ ਉਹਦੇ ਤਿਆਰ ਹੋਣ ਤੇ ਲੱਗਿਆ, ਕੀ ਲੱਗਿਆ ਹਨਾ, ਉਹ ਪਤਾ ਨਹੀਂ। ਪਰ ਅੱਜ ਆਪਾਂ ਬਹਿਬਤ ਉਹ ਟਰੈਕਟਰਾਂ 'ਚ ਵੀ ਕਰਾਂਗੇ।
ਸਹੀ ਗੱਲ ਹੈ।
ਉਹ ਟਰੈਕਟਰ 'ਚ ਵੀ ਬਹਿਬਤਾ ਕਰਾਂਗੇ।
ਹਾਂ।
ਸਭ ਤੋਂ ਪਹਿਲਾਂ ਆ ਗਿਆ ਭੁੱਲਰ ਸਾਹਿਬ 3600 ਫੋਰਡ।
3600।
3600 ਫੋਰਡ।
ਮੋਡੀਫਾਈ ਹੋਇਆ?
ਮੋਡੀਫਾਈ, ਫੁੱਲ ਮੋਡੀਫਾਈ ਹੋਇਆ ਜੀ।
ਹਾਂਜੀ।
ਸਕਰੀਨ ਤੇ ਫੋਟੋਆਂ ਵੀ ਚੱਲੀ ਜਾਂਦੀਆਂ।
ਹਾਂ ਹਾਂ।
ਠੀਕ ਹੈ ਗੱਲ ਵੀਰੇ?
ਹਾਂਜੀ।
ਅੱਛਾ, ਬਾਹਲੇ ਹੁੰਦੇ ਆ ਬਾਈ, ਕੋਈ ਦੇਸੀ ਟਾਇਰ ਪਾਤੇ ਜਾਂ ਕੋਈ ਸਸਤੇ ਪਾਤੇ।
ਹਾਂ।
ਉਹ ਕੰਮ ਨਹੀਂ ਹੈ।
ਓਰੀਜਨਲ ਟਾਇਰ ਹੋਣਗੇ।
ਓਰੀਜਨਲ ਕੰਪਨੀ ਦੇ ਗੁੱਡਈਅਰ ਦੇ ਟਾਇਰ ਆ ਬਾਈ।
ਠੀਕ ਹੈ ਜੀ।
ਠੀਕ ਹੈ, ਬੈਂਪਰ ਤੋਂ ਲੈ ਕੇ ਲਿੰਕਾਂ ਤੱਕ ਟਰੈਕਟਰ ਦਾ ਬਾਈ ਕੰਮ ਹੋਇਆ।
ਅੱਛਾ, ਜਮਾ ਫੁੱਲ ਕੰਮ ਹੋਇਆ।
ਫੁੱਲ ਕੰਮ ਹੋਇਆ। ਕੋਈ ਫੁੱਦੂ ਜੀ ਕੰਪਨੀ ਦਾ ਡੈਕ ਵੀ ਨਹੀਂ ਲੱਗਿਆ ਬਾਈ।
ਅੱਛਾ ਜੀ।
ਐਂਪਲੀਫਾਇਰ ਡੈਕ ਲੱਗਿਆ ਨਾ ਜਿਹੜਾ, ਡੈਕ ਵੀ ਸਿਰਾ ਹੀ ਆ ਬਾਈ।
ਸਹੀ ਗੱਲ ਹੈ।
ਤੇ ਫਾਈਬਰ ਦੀ ਛਤਰੀ ਲੱਗੀ ਆ ਜਿਹੜੀ, ਉਹ ਵੀ ਬਾਈ ਸਿਰਾ ਹੀ ਆ। ਤੇ ਜਿਹੜਾ ਟਰੈਕਟਰ ਉਹ ਰੰਗ ਹੋਇਆ, ਓਰੀਜਨਲ 2K ਦਾ ਰੰਗ ਹੋਇਆ ਬਾਈ।
ਅੱਛਾ, ਓਰੀਜਨਲ।
ਕੋਈ ਵੇਚਣ ਵਾਲਾ ਵੇਚਣ ਦੇ ਮੁਤਾਬਕ ਨਹੀਂ ਉਹ ਤਿਆਰ ਕਰਵਾਏ ਹੋਏ, ਉਹ ਸ਼ੌਂਕ ਵਾਸਤੇ ਤਿਆਰ ਕਰਵਾਏ ਆ।
ਸ਼ੌਂਕੀ ਬੰਦੇ ਕੋਲੇ ਸੀ।
ਸ਼ੌਂਕੀ ਬੰਦੇ ਕੋਲੇ ਆ। ਜੱਚ ਕੇ ਟਰੈਕਟਰ ਦੇ ਉੱਤੇ ਪੈਸੇ ਲੱਗੇ ਹੋਏ ਆ। ਜੱਚ ਕੇ ਤਿਆਰ ਕੀਤੇ ਹੋਏ ਆ ਜੀ। ਗੇਅਰ ਦਾ, ਇੰਜਨ ਦਾ, ਪਿਛਲੇ ਹਿੱਸੇ ਦਾ, ਮੂਹਰਲੇ ਹਿੱਸੇ ਦਾ ਫੁੱਲ ਤਿਆਰ ਆ ਜੀ।
ਹਾਂ।
ਪਾਵਰ ਸਟੀਅਰਿੰਗ ਆ ਬਾਈ। ਤੇ
ਜਮਾ
ਚਲਾ ਕੇ, ਬਾਹ ਕੇ, ਆਪਦੀ ਤਸੱਲੀ ਕਰਕੇ ਲੈ ਜਾ ਸਕਦੇ।
ਸਹੀ ਗੱਲ ਹੈ।
ਠੀਕ ਹੈ ਗੱਲ ਵੀਰੇ। ਟੋਰਾਂਟੋ ਖੜੇ ਆ ਬਾਈ ਸੁਸ਼ੀਲ ਸਿੰਘ ਜੀ ਆ ਬਾਈ, ਆਪਣੇ ਦੋਸਤ ਨੇ।
ਬਾਈ ਦਾ ਨੰਬਰ ਵੀ ਮੈਂ ਹੁਣੇ ਮੈਂਸ਼ਨ ਕਰ ਦੇਣਾ। ਇੱਕ ਪਹਿਲਾਂ ਵੀਡੀਓ ਪਾਈ ਸੀ, ਇੱਕ ਪਹਿਲਾਂ ਨਹੀਂ ਬੋਲ ਵੀ ਦਿੰਨੇ ਆਪਾਂ।
ਸਕਰੀਨ ਤੇ ਚੱਲੀ ਜਾਂਦਾ।
ਇੱਕ ਪਹਿਲਾਂ ਵੀਡੀਓ ਪਾਈ ਸੀ, ਉਹ ਬਾਈ ਜੀ ਕਹਿੰਦੇ, ਮੈਂ ਕਿਹਾ ਯਾਰ ਨੰਬਰ ਮੈਂਸ਼ਨ ਕਰ ਦੇ।
ਹਾਂ ਹਾਂ
ਟੋਰਾਂਟੋ ਵਾਲੇ ਵੀਰ ਦਾ। ਉਹ ਕਹਿੰਦਾ ਬਾਈ ਜੀ ਪਹਿਲਾਂ ਮੈਨੂੰ $150 ਦਿਓ, ਫੇਰ ਪਾਉਂਗਾ।
ਅੱਛਾ।
ਬਾਕੀ ਆਪਾਂ ਨਾਂ ਨਹੀਂ ਲੈਂਦੇ, ਆਪਾਂ ਲੈਣਾ ਕੀ ਵਿੱਚ ਹੀ ਹੈ ਹਨਾ। ਸਾਡੇ ਅਗਲੇ ਦੀ ਮਰਜ਼ੀ ਹੈ ਬਾਈ, ਹਨਾ।
ਹਾਂ, ਚਲੋ ਉਹ ਤਾਂ ਚਲੋ ਉਹ ਛੱਡੋ।
ਇਹ ਨਹੀਂ ਭੁੱਲਰ ਸਾਹਿਬ, ਛੱਡੋ। ਬਾਈ ਦਾ ਨੰਬਰ ਹੈਗਾ ਜੀ +1 416 819 0304, +1 416 819 0304।
ਸਕਰੀਨ ਤੇ ਵੀ ਚੱਲ ਰਿਹਾ।
ਸਕਰੀਨ ਤੇ ਵੀ ਚੱਲ ਰਿਹਾ ਬਾਈ। ਠੀਕ ਹੈ ਗੱਲ। ਜਿਹੜਾ ਵੀ ਬਾਈ ਰੇਟ ਕਹੂਗਾ, ਪਹਿਲਾਂ ਆਪਾਂ ਵੈਬਤ ਕਰ ਦਿੰਦੇ ਆ।
ਹਾਂ ਹਾਂ
ਜਿਹੜਾ ਵੀ ਬਾਈ ਰੇਟ ਕਹੂਗਾ, ਬਾਈ ਡਿਸਕਾਊਂਟ ਕਰੂ ਤੁਹਾਨੂੰ। ਉਸ ਤੋਂ ਬਾਅਦ ਦੇ ਵਿੱਚ ਡਿਸਕਾਊਂਟ ਕਰਨ ਤੋਂ ਬਾਅਦ ਬਾਈ ਆਪਾਂ ਨੂੰ ਫੋਨ ਕਰ ਲਿਓ।
ਅੱਛਾ।
ਆਪਾਂ ਵੀ ਸਪੈਸ਼ਲ ਤੁਹਾਨੂੰ ਜਿੰਨਾ ਕੁ ਮਾਨਤਾਨ ਮੈਥੋਂ ਹੋਇਆ, ਜਿੰਨਾ ਕੁ ਡਿਸਕਾਊਂਟ ਹੋਇਆ, ਜਿੰਨੀ ਕੁ ਬਹਿਬਤ ਮੈਥੋਂ ਹੋਈ, ਉਨੀ ਕੁ ਮੈਂ ਕਰੂੰਗਾ।
ਹਾਂ।
ਠੀਕ ਆ ਬਾਈ। ਉਸ ਤੋਂ ਬਾਅਦ ਆ ਗਿਆ ਬਾਈ 911।
911।
ਠੀਕ ਹੈ ਗੱਲ ਬਾਈ।
ਹਾਂਜੀ।
911 ਦੇ ਵੀ ਟਾਇਰ ਆ ਜਿਹੜੇ ਬਾਈ ਚਾਰੇ ਕੰਪਨੀ ਦੇ ਟਾਇਰ ਆ, ਕੋਈ ਦੇਸੀ ਕੰਪਨੀ ਦੇ ਨਹੀਂ ਬਾਈ।
ਵਧੀਆ ਫੁੱਲ ਤਿਆਰ ਹੋਇਆ ਉਹ ਵੀ।
ਠੀਕ ਆ, ਹਾਂਜੀ। ਘੋੜਾ ਬੈਂਪਰ ਲੱਗਿਆ ਹੋਇਆ ਜੀ। ਬੈਂਪਰ ਤੋਂ ਲੈ ਕੇ ਲੈਂਕਾਂ ਤੱਕ ਫੁੱਲ ਮੋਡੀਫਾਈ ਹੋਇਆ ਟਰੈਕਟਰ ਹੈ ਵੀਰੇ।
ਜਮਾਂ ਕਹਿੰਦੇ ਵੀ ਭੁੱਖ ਲਹਿੰਦੀ ਹੈ ਦੇਖ ਕੇ।
ਭੁੱਖ ਲਹਿੰਦੇ ਆ ਬਾਈ, ਚਲਾ ਕੇ ਬਾਹ ਕੇ ਜਿਵੇਂ ਤੁਹਾਡੀ ਤਸੱਲੀ ਆਉਂਦੀ ਆ ਬਾਈ ਜੀ, ਉਵੇਂ ਟਰੈਕਟਰ ਆਪਦਾ ਲੈ ਸਕਦੇ ਹੋ।
ਲੈ ਸਕਦੇ।
ਕਾਪੀ ਕਾਗਜ਼ਾਂ ਦੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਉਹ ਸਾਡੀ ਜ਼ਿੰਮੇਵਾਰੀ ਹੈ ਜਾਂ ਬਾਈ ਸੁਸ਼ੀਲ ਸਿੰਘ ਦੀ ਬਾਈ ਦੀ ਜ਼ਿੰਮੇਵਾਰੀ ਹੈ ਪੇਪਰ ਵਰਕ ਦੀ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਤੁਹਾਡੇ 6-7 ਮਹੀਨੇ ਬਚਦੇ ਆ ਬਾਈ। ਜੇ ਤੂੰ ਟੋਰਾਂਟੋ ਤੋਂ ਟਰੈਕਟਰ ਲੈਂਦਾ ਕੋਈ, 6-7 ਮਹੀਨੇ ਬਚਦੇ। ਕਿਉਂ 4-5 ਮਹੀਨੇ 'ਚ ਤਿਆਰ ਹੁੰਦਾ ਬਾਈ ਟਰੈਕਟਰ,
ਸਹੀ ਗੱਲ ਹੈ।
ਤੇ ਮਹੀਨਾ ਡੇਢ ਮਹੀਨਾ ਬਾਈ ਪਹੁੰਚਣ ਤੇ ਲੱਗ ਜਾਂਦਾ। ਉਸ ਤੋਂ ਬਾਅਦ ਖੱਜਲ ਖੁਆਰੀ ਹੁੰਦੀ ਹੈ, ਕਾਗਜ਼ ਪੱਤਰਾਂ ਦੀ ਹੁੰਦੀ ਹੈ ਬਾਈ ਜੀ, ਟੈਨਸ਼ਨ ਹੁੰਦੀ ਆ ਕਦੋਂ ਪਹੁੰਚੂ, ਕਿੱਥੇ ਪਹੁੰਚੂ, ਕਿਵੇਂ ਨਹੀਂ ਪਹੁੰਚੂ, ਹੈਨਾ।
ਸਹੀ ਗੱਲ ਹੈ।
ਐ ਲੋੜ ਉਹ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਟੋਰਾਂਟੋ ਤੋਂ ਟਰੈਕਟਰ ਲੈ ਸਕਦੇ ਹੋ। 911 ਦਾ ਕੰਮ ਬਾਈ, ਗੇਅਰ ਦਾ, ਇੰਜਨ ਦਾ, ਮੂਹਰਲੇ ਹਿੱਸੇ ਦਾ ਸਾਰਾ ਕੰਮ ਕੰਪਲੀਟ ਆ, ਜ਼ੈਡ ਤੱਕ ਜੀ।
ਜਮਾਂ A ਤੋਂ ਲੈ ਕੇ ਜ਼ੈਡ ਤਾਈਂ।
ਪਾਵਰ ਸਟੀਅਰਿੰਗ ਆ ਵੀਰੇ। ਠੀਕ ਹੈ ਗੱਲ। ਵਧੀਆ ਬੈਂਪਰ ਲੱਗਾ ਸਿਰੇ ਦਾ, ਸਿਰੇ ਦਾ ਟਰੈਕਟਰ ਦੇ ਉੱਤੇ ਡੈਕ ਲੱਗਿਆ ਹੋਇਆ ਬਾਈ। ਵਧੀਆ ਫਾਈਬਰ ਦੀ ਛਤਰੀ ਲੱਗੀ ਹੈ ਸਿਰੇ ਦੀ ਵੀਰੇ। ਲਾਈਟਾਂ ਲੂਟਾਂ ਵਧੀਆ ਲੱਗੀਆਂ ਟਰੈਕਟਰ ਦੇ ਉੱਤੇ। ਚਲਾ ਕੇ ਬਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਓ ਵੀਰੇ, ਆਪਾਂ ਕਹਿੰਦੇ ਆ।
ਸਹੀ ਗੱਲ ਹੈ।
ਠੀਕ ਹੈ ਨਾ ਭੁੱਲਰ ਸਾਹਿਬ? ਰੰਗ ਦੀ ਗੱਲ ਕਰਦੇ ਆ ਵੀਰੇ, ਵੇਚਣ ਵਾਲਾ ਰੰਗ ਨਹੀਂ ਕਰਾਇਆ, ਸਿਰੇ ਦਾ ਓਰੀਜਨਲ ਜੈਨੂਅਨ ਰੰਗ, 2K ਦਾ ਰੰਗ ਕਰਵਾਇਆ ਹੋਇਆ ਟਰੈਕਟਰ ਨੂੰ, ਸ਼ੋਅ ਨੂੰ, ਮਗਰੈੜਾਂ ਨੂੰ, ਰਿੰਪ ਨੂੰ, ਇੰਜਨ ਨੂੰ, ਸਾਰੇ ਕਾਸੇ ਨੂੰ 2K ਦਾ ਰੰਗ ਹੋਇਆ, ਸ਼ੌਂਕੀਆ ਤੌਰ ਤੇ ਬਾਈ ਜੀ ਹੋਇਆ।
ਜਿਵੇਂ ਸ਼ੌਕੀਆ ਤੌਰ ਤੇ ਕਰਾਇਆ ਸੀ।
ਦੁਬਾਰੇ ਫੇਰ ਦੱਸ ਦੇਣਾ, ਕੰਪਨੀ ਦੇ ਟਾਇਰ ਆ ਬਾਈ ਚਾਰੇ, ਪਾਵਰ ਸਟੀਅਰਿੰਗ ਆ ਵੀਰੇ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ ਬਾਈ।
ਹਾਂ, ਪਾਵਰ ਸਟੀਅਰਿੰਗ।
ਠੀਕ ਹੈ ਗੱਲ, ਜੋ ਵੀ ਬਾਈ ਰੇਟ ਮੰਗੂਗਾ ਉਹ ਬਾਈ ਡਿਸਕਾਊਂਟ, ਦੁਬਾਰੇ ਫੇਰ ਕਹਿੰਦਾ ਉਹ ਡਿਸਕਾਊਂਟ ਕਰੂਗਾ ਟੋਰਾਂਟੋ ਵਾਲੇ ਬਾਈ। ਉਦੋਂ ਬਾਅਦ ਦੇ ਵਿੱਚ ਜਿੰਨੇ ਕੁ ਡਾਲਰ ਮੈਥੋਂ ਡਿਸਕਾਊਂਟ ਹੋਏ, ਉਨੇ ਕੁ ਮੈਂ ਡਿਸਕਾਊਂਟ ਕਰੂੰਗਾ।
ਉਹ ਤਾਂ ਕਰਨੇ ਹੀ ਕਰਨੇ ਤੁਸੀਂ ਤਾਂ। ਤੇ ਦੁਬਾਰਾ ਫੇਰ ਦੱਸੋ, 911 ਬਾਰੇ ਬਾਈ ਆ ਗਿਆ ਸੀਗਾ।
ਹਾਂਜੀ ਹਾਂਜੀ,
ਤੇ ਪੂਰਾ ਵਧੀਆ ਰੰਗ ਹੋਇਆ, ਪਾਵਰ ਸਟੀਅਰਿੰਗ ਆ, ਟਾਇਰ ਨਵੇਂ ਆ।
ਬਿਲਕੁਲ।
ਤੇ ਉਦੋਂ ਬਾਅਦ ਟਰਾਲਾ ਨਹੀਂ ਤੁਸੀਂ ਇੱਕ।
ਇਹਦੇ ਵਿੱਚੋਂ ਡਿਸਕਾਊਂਟ ਨਾ 911 ਚੋਂ ਮੈਂ ਵੀ ਕਰੂੰਗਾ, ਕਿਉਂ ਮੈਂ ਬਹਿਬਤ ਕਰਦਾ ਹੁੰਨਾ ਤੇ ਬਾਈ ਸੁਸ਼ੀਲ ਸਿੰਘ ਜੀ ਮਾਫ ਕਰਨਾ ਕਿ ਮੈਂ ਬਹਿਬਤ ਕਰਨ ਨੂੰ ਹਟਦਾ ਨਹੀਂ, ਮੈਂ ਬਹਿਬਤ ਕਰੂੰਗਾ। ਤੁਸੀਂ ਡਿਸਕਾਊਂਟ ਜਿਹੜਾ ਦੇਣਾ ਦੇਣਾ, ਮੈਂ ਵੀ ਦੇਊਂ। ਉਦੋਂ ਬਾਅਦ ਆ ਗਿਆ 16 ਫੁੱਟਾ ਟਰਾਲਾ।
ਟਰਾਲਾ।
ਟਰਾਲਾ ਫੁੱਲ ਮੋਡੀਫਾਈ ਆ ਜੀ, ਵਧੀਆ ਉਹਦੇ ਨਾਲ ਬੈੱਡ ਆ ਜਾਲੀ ਵਾਲਾ ਸਿਰੇ ਦਾ, ਬਿਲਕੁਲ ਨਵਾਂ।
ਨਵਾਂ ਟਰਾਲਾ ਜਮਾ।
ਸ਼ਾਇਦ ਮੈਨੂੰ ਕਨਫਰਮ ਨਹੀਂ ਹੈਗਾ, ਇੱਕ ਬੈੱਡ ਤਾਂ ਮੈਂ ਦੇਖਿਆ, ਸ਼ਾਇਦ ਦੋ ਬੈੱਡ ਆ ਬਾਈ ਟਰਾਲੇ ਨਾਲ ਸ਼ਾਇਦ, ਬਾਕੀ ਪੁੱਛ ਲੈ ਫੋਨ ਕਰਕੇ ਬਾਈ ਨੂੰ।
ਹਾਂ, ਡਬਲ ਬੈੱਡ ਆਖਿਆ ਜੀ ਤਾਂ।
ਹਾਂ ਸ਼ਾਇਦ। ਚਾਰੇ ਟਾਇਰ ਬਿਲਕੁਲ ਨਵੇਂ MRF ਦੇ, ਕੋਈ ਦੇਸੀ ਕੰਪਨੀ ਦੇ ਨਹੀਂ ਹੈਗੇ।
ਅੱਛਾ।
ਹੁੱਕ ਤੋਂ ਲੈ ਕੇ ਬਾਈ ਡਾਲੇ ਤੱਕ ਸਾਡਾ ਟਾਟਾ ਦਾ ਮਾਲ ਲੱਗਿਆ ਬਾਈ। ਬੇਸ਼ੱਕ ਕੋਲੇ ਜਾ ਕੇ ਦੇਖ ਲਿਓ ਬਾਈ, ਟਾਟਾ ਦੀਆਂ ਮੋਹਰਾਂ ਵੀ ਹੋਣਗੀਆਂ ਟਰਾਲੇ ਦੇ ਉੱਤੇ। ਇੱਕ ਠੀਕ ਹੈ ਗੱਲ, ਟਾਟਾ ਦਾ ਮਾਲ ਲੱਗਿਆ ਹੋਇਆ ਬਾਈ। ਡਬਲ ਜੈਕ ਆ, ਦੋ ਜੈਕ ਨੇ। ਇੱਕ ਤਾਂ ਹੁਣ ਕਹਿੰਦੇ ਡਬਲ, ਆਪਾਂ ਇੱਕ ਜੈਕ ਦੇ ਵਿੱਚੋਂ ਜੈਕ ਨਿਕਲਦਾ ਉਹਨੂੰ ਵੀ ਡਬਲ ਕਰ, ਨਹੀਂ, ਦੋ ਜੈਕ ਨੇ ਡਬਲ,
ਸਪੋਰਟਾਂ ਲੱਗੀਆਂ ਪਾਸੇ, ਦੋ ਲੱਗੇ ਆ।
ਦੋ ਜੈਕ ਇਕੱਠੇ ਚੱਲਦੇ ਆ।
ਹਾਂ ਹਾਂ, ਇਕੱਠੇ ਚੱਲਦੇ ਆਂ ਸਾਈਡਾਂ।
ਠੀਕ ਹੈ, ਪੂਰੇ ਸ਼ੌਂਕ ਦਾ ਬਣਾਇਆ ਹੋਇਆ ਵੀਰੇ, ਟਾਟਾ ਦਾ ਮਾਲ ਲੱਗਿਆ, ਕੋਈ ਕਿਸ ਨਹੀਂ ਕੀਤੀ ਉਹ ਟਰਾਲਾ ਬਣਾਉਣ ਵਾਸਤੇ। ਟਰਾਲੇ ਨੂੰ ਰੰਗ ਵੀ ਬਾਈ ਪੂਰਾ ਸਿਰੇ ਦਾ ਹੋਇਆ ਹੋਇਆ, ਕੋਈ ਦੇਸੀ ਕੰਪਨੀ ਦਾ ਨਹੀਂ ਹੋਇਆ। ਥੱਲੇ ਵਿੱਚ ਬਾਹਰ ਸਾਰੇ ਰੰਗ ਹੋਇਆ ਹੋਇਆ, ਫੁੱਲ ਮੋਡੀਫਾਈ ਹੋਇਆ ਹੋਇਆ। ਠੀਕ ਹੈ, ਆਪਦੀ ਕੋਲੇ ਜਾ ਕੇ ਬਾਈ ਟੋਰਾਂਟੋ ਤਸੱਲੀ ਕਰ ਲਿਓ, ਬੇਸ਼ੱਕ ਕੋਈ ਟੈਨਸ਼ਨ ਨਹੀਂ। ਜੋ ਬਾਈ ਡਿਸਕਾਊਂਟ ਕਰੂਗਾ ਤਿੰਨੇ ਚੀਜ਼ਾਂ ਦੇ ਵਿੱਚੋਂ ਮੈਂ ਵੀ ਡਿਸਕਾਊਂਟ ਕਰੂੰ।
ਹਾਂ।
ਬਾਈ ਨੇ ਕਸਰ ਨਹੀਂ ਛੱਡੀ ਟਰੈਕਟਰ ਮੋਡੀਫਾਈ ਤੇ ਤਿਆਰ ਕਰਨ ਵੇਲੇ ਕਿ ਆਪਾਂ ਵੇਚਣੇ ਆ ਜਾਂ ਨਹੀਂ ਵੇਚਣੇ, ਪਰ ਪੂਰੇ ਸ਼ੌਂਕ ਨਾਲ ਤਿਆਰ ਹੋਇਆ।
ਅੱਛਾ।
ਠੀਕ ਹੈ ਨਾ ਗੱਲ ਹੈ ਵੀਰੇ।
ਤੇ ਇੱਕ ਮਿੰਟ ਚਾਚਾ ਜੀ। ਤੇ ਟਰੈਕਟਰ ਬਾਈ ਜੀ ਦੇਖ ਲਿਓ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਤੇ ਲੈ ਲਿਓ, ਕੋਈ ਚੱਕਰ ਨਹੀਂ। ਗਾਰੰਟੀ ਆ ਬਾਈ ਆਪਣੀ ਵੀ ਤੇ ਬਾਈ ਦੀ ਵੀ।
ਠੀਕ ਹੈ।
ਕਾਗਜ਼ ਪੱਤਰਾਂ ਦੀ ਗਾਰੰਟੀ ਆ ਭੁੱਲਰ ਸਾਹਿਬ।
ਠੀਕ ਹੈ ਜੀ।
ਟਰੈਕਟਰਾਂ ਦੀ ਗਾਰੰਟੀ।
ਤੇ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ, WhatsApp number ਹੀ ਦੇ ਦੇਣਾ ਮੈਂ, ਦੂਜਾ ਦੀ ਤਾਂ ਲੋੜ ਹੀ ਨਹੀਂ।
ਹਾਂ।
ਮੇਰਾ WhatsApp number ਹੈਗਾ ਵੀਰੇ 88729 45145, 88729 45145 ਮੇਰਾ WhatsApp number ਹੈ ਵੀਰੇ।
ਇੱਕ ਆਪਣੇ ਚੈਨਲ ਬਾਰੇ ਬੋਲ ਦਿਓ।
ਵੀਰ ਜੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਕਰਿਓ। Bhullar Talwandi Sabo ਵਾਲਾ ਚੈਨਲ, ਬਾਈ ਦਾ ਚੈਨਲ ਹੈ ਜੀ ਇਹ।
ਉਹੀ
YouTube ਤੇ ਜੀ, ਉਹੀ Facebook ਤੇ, ਠੀਕ ਹੈ।
ਤੇ ਆਪਣਾ ਬੋਲੋ।
ਉਸ ਤੋਂ ਬਾਅਦ ਆ ਗਿਆ ਜੀ ਮੇਰਾ ਚੈਨਲ ਸ਼ਰਮਾ ਤਲਵੰਡੀ ਸਾਬੋ ਵਾਲਾ, Facebook ਤੇ ਤੇ YouTube ਤੇ ਬਾਈ ਸ਼ਰਮਾ ਟਰੈਕਟਰਸ।
YouTube ਤੇ। ਇਹ Facebook ਤੇ।
ਇਹ Facebook ਤੇ ਬਾਈ।
ਇਹਨੂੰ ਫੋਲੋ ਕਰ ਲਓ ਭਰਾ।
ਦੱਬ ਕੇ ਲਾਈਕ, ਕਮੈਂਟ, ਸ਼ੇਅਰ ਫੁੱਲ ਦੱਬ ਕੇ ਕਰਿਆ ਕਰੋ ਬਾਈ। ਇਦਾਂ ਵੀਡੀਓ ਬਣਾਉਂਦੇ ਰਵਾਂਗੇ, ਤੁਹਾਨੂੰ ਤੁਹਾਡੇ ਪਿਆਰ ਦੀ ਲੋੜ ਆ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।